ਮੈਂ ਸਤਬੀਰ ਸਿੰਘ ਨਾਈਵਾਲਾ, ਜ਼ਿਲ੍ਹਾ ਸਕੱਤਰ ਬਹੁਜਨ ਸਮਾਜ ਪਾਰਟੀ ਪਟਿਆਲਾ, ਔਰ ਮੇਰੇ ਨਾਲ ਪੂਰੀ ਹਲਕਾ ਸਤਰਾਣਾ ਦੀ ਟੀਮ, ਹਲਕਾ ਪ੍ਰਧਾਨ ਸੁਖਜਿੰਦਰ ਕਕਰਾਲਾ ਜੀ ਤੇ ਹੋਰ ਸਾਰੇ ਸਾਥੀ ਜਿੰਨੇ ਵੀ ਸਾਡੇ ਨਾਲ ਹਲਕੇ ਦੀ ਟੀਮ ਹੈ। ਅਸੀਂ ਜਿਹੜਾ ਇਹ ਮੰਗ ਪੱਤਰ ਹੈ, ਸਾਡੀ ਰਾਸ਼ਟਰੀ ਅਧਿਅਕਸ਼ ਭੈਣ ਕੁਮਾਰੀ ਮਾਇਆਵਤੀ ਜੀ ਵੱਲੋਂ ਹੁਕਮ ਹੋਇਆ ਸੀ ਕਿ ਜਿਹੜਾ ਅੱਜ 21 ਤਰੀਕ ਦਾ ਕੁਝ ਜਥੇਬੰਦੀਆਂ ਨੇ, ਜਿਨ੍ਹਾਂ ਨੇ ਸੰਵਿਧਾਨ ਨੂੰ ਖਤਰਾ ਦਿਖਾ ਕੇ ਵੋਟ ਲਿਆ ਲੋਕਾਂ ਦਾ, ਉਹਨਾਂ ਨੇ ਸੱਦਾ ਦਿੱਤਾ ਸੀ ਕਿ 21 ਤਰੀਕ ਨੂੰ ਭਾਰਤ ਬੰਦ ਹੈ। ਸੋ ਬਹੁਜਨ ਸਮਾਜ ਪਾਰਟੀ ਨੇ ਉਹਦਾ ਸਮਰਥਨ ਕੀਤਾ ਔਰ ਰਾਸ਼ਟਰਪਤੀ ਦੇ ਨਾਮ ਅਸੀਂ ਇੱਕ ਮੰਗ ਪੱਤਰ ਦਿੱਤਾ ਹੈ ਕਿ ਜਿਹੜਾ ਇਹ ਕਰੀਮੀ ਲੇਅਰ ਦਾ ਬਹਾਨਾ ਬਣਾ ਕੇ ਰਿਜ਼ਰਵੇਸ਼ਨ ਨੂੰ ਖਤਮ ਕਰਨ ਦੀ ਜਿਹੜੀ ਸਾਜ਼ਿਸ਼ ਹੈ ਔਰ ਇਹ ਜਿਹੜਾ ਵੀ ਬਿਲੋ ਪਾਵਰਟੀ ਲਾਈਨ ਹੈ ਜਿਹੜੀ, ਇਹ ਕਿਤੇ ਵੀ ਭਾਰਤ ਦੇ ਸੰਵਿਧਾਨ ਦੇ ਵਿੱਚ ਦਰਜ ਨਹੀਂ ਹੈ ਕਿ ਵੀ ਆਰਥਿਕ ਨੂੰ ਆਧਾਰ ਬਣਾਇਆ ਜਾਵੇ। ਸੰਵਿਧਾਨ ਦੇ ਵਿੱਚ ਜੋ ਬਾਬਾ ਸਾਹਿਬ ਨੇ ਜਿਹੜਾ ਸੰਵਿਧਾਨ ਬਣਾਇਆ, ਉਹਦੇ ਵਿੱਚ ਜਿਹੜਾ ਰਿਜ਼ਰਵੇਸ਼ਨ ਦਾ ਮੁੱਖ ਉਹ ਹੈ, ਉਹ ਹੈ ਜਾਤੀ ਦੇ ਆਧਾਰ ਤੇ ਹੈ, ਆਰਥਿਕਤਾ ਕਿਤੇ ਵੀ ਨਹੀਂ ਹੈ। ਤੇ ਇਹ ਆਰਥਿਕਤਾ ਨੂੰ ਆਧਾਰ ਬਣਾ ਕੇ, ਕਰੀਮੀ ਲੇਅਰ ਦਾ ਬਹਾਨਾ ਬਣਾ ਕੇ ਰਿਜ਼ਰਵੇਸ਼ਨ ਨੂੰ ਖਤਮ ਕਰਨ ਦੀ ਸਾਜ਼ਿਸ਼ ਹੈ ਸਰਕਾਰ ਦੀ। ਔਰ ਇਹ ਜਿਹੜਾ ਸੁਪਰੀਮ ਕੋਰਟ ਦੇ ਅਧਿਕਾਰ ਖੇਤਰ ਦੇ ਵਿੱਚ ਵੀ ਨਹੀਂ ਆਉਂਦਾ ਹੈ। ਇਸ ਕਰਕੇ ਕਿਸੇ ਬੰਦੇ ਨੇ ਪਟੀਸ਼ਨ ਵੀ ਨਹੀਂ ਪਾਈ, ਸੁਪਰੀਮ ਕੋਰਟ ਨੇ ਆਪਣੇ ਆਪ ਫੈਸਲਾ ਦਿੱਤਾ ਹੈ, ਜੋ ਕਿ ਉਲੰਘਣਾ ਹੈ ਭਾਰਤੀ ਸੰਵਿਧਾਨ ਦੀ। ਅਸੀਂ ਮਾਨਯੋਗ ਰਾਸ਼ਟਰਪਤੀ ਜੀ ਨੂੰ ਅਪੀਲ ਕਰਦੇ ਹਾਂ ਕਿ ਜਿਸ ਬੈਂਚ ਨੇ ਵੀ ਫੈਸਲਾ ਦਿੱਤਾ, ਉਹਨੂੰ ਵਾਪਸ ਲੈਣ ਦੇ ਲਈ ਮਜਬੂਰ ਕੀਤਾ ਜਾਵੇ। ਇਹੀ ਸਾਡਾ ਮੰਗ ਪੱਤਰ ਦਿੱਤਾ ਗਿਆ। ਭਾਰਤ ਬੰਦ ਜਿਹੜੇ ਜਥੇਬੰਦੀਆਂ ਨੇ ਦਿੱਤਾ ਸੀਗਾ ਭਾਰਤ ਬੰਦ ਦਾ ਸੱਦਾ, ਉਹ ਤਾਂ ਕਿਤੇ ਨਜ਼ਰ ਨਹੀਂ ਆ ਰਹੀਆਂ ਜੀ। ਬਹੁਜਨ ਸਮਾਜ ਪਾਰਟੀ ਇੱਕ ਅਨੁਸ਼ਾਸਿਤ ਪਾਰਟੀ ਹੈ। ਜੋ ਸਾਨੂੰ ਹੁਕਮ ਹੋਇਆ ਸੀ ਹਲਕੇ ਹਰੇਕ ਵਿਧਾਨ ਸਭਾ ਦੇ ਵਿੱਚ, ਪੂਰੇ ਭਾਰਤ ਦੇ ਵਿੱਚ ਅਸੀਂ ਮਾਨਯੋਗ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦਿੱਤੇ ਆ ਅਸੀਂ ਸਿਰਫ ਰਾਸ਼ਟਰਪਤੀ ਦੇ ਨਾਮ ਜੀ।